ਅੰਮ੍ਰਿਤਸਰ ਦੇ ਵਿੱਚ ਦਿਨ ਦਿਹਾੜੇ ਹੋਈ ਪੰਜ ਲੱਖ ਸੱਠ ਹਜ਼ਾਰ ਰੁਪਏ ਦੀ ਲੁੱਟ ਨੇ ਕਾਨੂੰਨ ਵਿਵਸਥਾ ਤੇ ਮੁੜ ਤੋਂ ਸਵਾਲ ਖੜ੍ਹੇ ਕੀਤੇ ਨੇ। ਇਹ ਘਟਨਾ ਅੰਮ੍ਰਿਤਸਰ ਦੇ ਪੌਸ਼ ਇਲਾਕੇ ਗ੍ਰੀਨ ਐਵਨਿਊ 'ਚ ਵਾਪਰੀ। ਇੱਕ ਨਿੱਜੀ ਸੁਰੱਖਿਆ ਏਜੰਸੀ ਦਾ ਮੁਲਾਜ਼ਮ ਸੁਨੀਲ ਕੁਮਾਰ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤਸਰ ਦੇ ਮਾਲ ਰੋਡ ਸਥਿਤ ਆਪਣੇ ਦਫ਼ਤਰ ਤੋਂ ਬੈਂਕ ਵਿੱਚ ਪੈਸੇ ਜਮ੍ਹਾਂ ਕਰਵਾਉਣ ਲਈ ਨਿਕਲਿਆ ਸੀ ਕਿ ਗ੍ਰੀਨ ਐਵਨਿਊ 'ਚ ਉਸ ਦਾ ਪਿੱਛਾ ਕਰ ਰਹੇ ਲੁਟੇਰਿਆਂ ਨੇ ਇੱਕਦਮ ਉਸ ਨੂੰ ਘੇਰ ਲਿਆ। ਪੀੜਤ ਮੁਤਾਬਕ ਕੁੱਲ ਚਾਰ ਲੁਟੇਰੇ ਸੀ, ਜਿਸ ਵਿੱਚੋਂ ਦੋ ਨੂੰ ਉਸਨੇ ਧੱਕਾ ਦਿੱਤਾ, ਪਰ ਦੋ ਉਸ ਦਾ ਬੈਗ ਲੈ ਕੇ ਛੂਮੰਤਰ ਹੋ ਗਏ। ਪੁਲਿਸ ਲੁੱਟ ਵਾਲੀ ਘਟਨਾ ਦੇ ਆਲੇ-ਦੁਆਲੇ ਇਲਾਕੇ 'ਚ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲ ਰਹੀ ਹੈ ਅਤੇ ਲੁਟੇਰਿਆਂ ਦੀ ਭਾਲ ਕੀਤੀ ਜਾ ਰਹੀ ਹੈ।
ਮੈਂ ਮੋਟਰਸਾਈਕਲ ਤੇ ਕੈਸ਼ ਲੈ ਕੇ ਆਉਂਦਾ ਪਿਆ ਹਾਂ, ਪੰਜ ਲੱਖ ਸੱਠ ਹਜ਼ਾਰ ਕੈਸ਼ ਸੀ, H D F C bank ਜਮ੍ਹਾਂ ਕਰਾਉਣਾ ਸੀ। ਇਹ ਮੰਦਰ ਵਾਲੀ ਗਲੀ 'ਚੋਂ ਮੈਂ ਨਿਕਲਿਆ, ਕਚਹਿਰੀ 'ਚ ਅ, ਅ, ਇਹਦੇ ਮੋੜ ਉੱਤੇ, ਗ੍ਰੀਨ ਐਵਨਿਊ ਮੋੜ ਦੇ ਉੱਤੇ ਚ- ਚਾਰ ਜਣੇ ਗਏ, ਦੋ ਜਣਿਆਂ ਨੇ ਮੈਨੂੰ ਧੱਕਾ ਮਾਰਿਆ, ਦਾਤਰ ਤੇ ਪਿਸਤੌਲ ਸੀ। ਮੈਂ ਉਹਨਾਂ ਦੇ ਨਾਲ ਉਹਨਾਂ ਦੇ ਮਗਰ ਵੀ ਭੱਜਾਂ ਤੇ ਉਹ ਮੇਰੇ ਕੋਲ ਪੈਸੇ ਖੋਹ ਕੇ ਲੈ ਗਏ।